ਐਮਪੀ ਸਾਹਿਬ, ਲਗਾਤਾਰ ਤੁਸੀਂ ਸ਼ਹਿਰ 'ਚ ਵੀ ਘੁੰਮ ਰਹੇ ਹੋ, ਪਿੰਡਾਂ 'ਚ ਕਿੱਦਾਂ ਦੇ ਲੋਕ ਪਿਆਰ ਕਰ ਰਹੇ ਨੇ ਤੁਹਾਨੂੰ?
ਕਿੱਦਾਂ ਦਾ ਸਹਿਯੋਗ ਮਿਲ ਰਿਹਾ?
ਦੇਖੋ, ਅਸੀਂ ਤਾਂ ਕਿਉਂਕਿ ਸ਼ਹਿਰ 'ਚ ਹੀ ਹਾਂ, ਅਸੀਂ ਛੋਟੇ ਤੋਂ ਛੋਟੇ ਪ੍ਰੋਗਰਾਮ ਕੋਸ਼ਿਸ਼ ਕਰ ਰਹੇ ਹਾਂ ਵੀ 100 200 ਜਿਵੇਂ ਵੀ ਟੱਚ ਕਰੀਏ ਉਹਨਾਂ ਨੂੰ, ਕਿਉਂਕਿ ਅੱਜ ਕੱਲ੍ਹ ਜੇ ਤੁਸੀਂ ਭਾਸ਼ਣ ਵੱਡੀਆਂ ਰੈਲੀਆਂ ਤੇ ਕਰਦੇ ਹੋ, ਉਹਦਾ ਕੋਈ ਮਤਲਬ ਨਹੀਂ। ਹਰ ਬੰਦਾ ਇਹ ਚਾਹੁੰਦਾ ਵੀ ਮੈਨੂੰ ਨਿੱਜੀ ਟੱਚ ਕੀਤਾ ਜਾਵੇ। ਇਸ ਕਰਕੇ ਅਸੀਂ ਵਾਰਡ ਵਾਰਡ ਦੇ ਪ੍ਰੋਗਰਾਮ ਰੱਖੇ ਆ। ਹੁਣ ਜਿਵੇਂ ਵਪਾਰ ਸਾਰਾ ਮੰਡਲ, ਜਿਵੇਂ ਵਪਾਰੀਆਂ ਦੇ ਕੋਲ ਜਾ ਕੇ ਆਏ ਆ, ਉਹਨਾਂ ਦੀ ਕੱਲੀ ਕੱਲੀ ਦੁਕਾਨ ਤੇ ਜਾ ਕੇ ਉਹਨਾਂ ਨੂੰ ਮਿਲ ਕੇ ਤੇ ਕੀ ਕੀ ਸਮੱਸਿਆਵਾਂ ਉਹਨਾਂ ਦੀਆਂ ਤਾਂ ਹੀ ਪਤਾ ਲੱਗਦੀਆਂ ਨਾ। ਤੇ ਉਹ ਲਾ ਲਓ, ਬਹੁਤ ਵੱਡਾ ਉਤਸ਼ਾਹ ਏ ਲੋਕਾਂ ਦੇ ਵਿੱਚ।
ਓ ਯਾਰ ਨਾ, ਪਿੱਛੇ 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 ਪਿੱਛੇ।
ਉਦੋਂ ਪਹਿਲਾਂ ਮੈਂ ਮੁੱਲਾਂਪੁਰ ਦਾਖੇ ਗਿਆ ਸੀ, ਉੱਥੇ ਤਿੰਨ ਪ੍ਰੋਗਰਾਮ ਮੁੱਲਾਂਪੁਰ ਦਾਖੇ ਮੰਡੀ 'ਚ ਸੀ।
ਉਹ ਮੇਰੇ ਉੱਤੇ ਨਾ, ਉਧਰ ਪਰੇ ਰੱਖੋ।
ਉਦੋਂ ਬਾਅਦ ਤਿੰਨ ਪਿੰਡ ਮੈਂ ਕੱਢ ਕੇ ਆਇਆ, ਜਿਹਦੇ ਵਿੱਚ ਸਾਡਾ ਇੱਕ ਬੈਂਸਾ ਪਿੰਡ ਸੀ, ਇੱਕ ਦੋ ਪਿੰਡ ਹੋਰ ਨੇ ਜਿੱਥੇ ਮੈਂ ਜਾ ਕੇ ਆਇਆ, ਦੇਤਵਾਲ ਵਗੈਰਾ ਹੋਰ ਉਸ ਏਰੀਏ 'ਚ ਇਲਾਕੇ 'ਚ ਜਾ ਕੇ ਆਇਆ। ਤੇ ਹੁਣ ਜਿਹੜੇ ਆ ਚਾਰ ਪ੍ਰੋਗਰਾਮ ਨੇ ਜਿਹੜੇ ਉਹ ਵਾਰਡਾਂ 'ਚ ਹੋਣਗੇ।
ਕਹਿੰਦੇ ਜੀ ਵਿਰੋਧ ਵੀ ਹੋ ਰਿਹਾ, ਕੋਈ ਵਿਰੋਧ ਵੀ ਹੋ ਰਿਹਾ ਜੀ ਤੁਹਾਡਾ?
ਕੋਈ
ਕੱਲ ਸੀਐਮ ਭਗਵੰਤ
ਇੱਕ ਵਿਰੋਧ ਕਿਸ ਚੀਜ਼ ਦਾ ਮੈਂ ਸਮਝਿਆ ਨਹੀਂ।
ਕੋਈ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਤੁਹਾਡਾ ਕਹਿੰਦੇ।
ਦੇਖੋ, ਕਿਸਾਨਾਂ ਨੂੰ ਇਹ ਤਾਂ ਸਾਰੇ ਆਪਾਂ ਨੂੰ ਪਤਾ ਏ ਵੀ ਇਹ ਉਹਨਾਂ ਨੇ ਡਿਊਟੀਆਂ ਲਾਈਆਂ ਹੋਈਆਂ ਏ ਵੀ ਬੀਜੇਪੀ ਕੈਂਡੀਡੇਟ ਦੇ ਡਿਕਲੇਅਰ ਉਹ ਆਪਣਾ ਵਿਰੋਧ ਕਰੋ।
ਜੀ ਜੀ ਜੀ
ਉਹ ਜ਼ਰੂਰ, ਇਹ 'ਚ ਕੋਈ ਸ਼ੱਕ ਨਹੀਂ, ਪਰ ਹਜੇ ਮੇਰਾ ਤਾਂ ਟਾਕਰਾ ਨਹੀਂ ਹੋਇਆ, ਪਰ ਜ਼ਰੂਰ ਬੀਜੇਪੀ ਦੇ ਜਿੱਥੇ ਵੀ ਸਾਡੇ ਲੋਕ ਜਾਂਦੇ ਆ, ਉਹ ਵਿਰੋਧ
ਜੀ।
ਇੱਕ ਮਿੰਟ
ਜ਼ਰੂਰ ਜਿਹੜੇ ਆ ਉਹਨਾਂ ਦੇ ਕੁਝ ਲੀਡਰ ਨੇ ਉਹ ਜ਼ਰੂਰ ਕਰਦੇ ਆ, ਕਿਸਾਨ ਨਹੀਂ।
ਇੱਕ ਰਾਜਾ ਵੜਿੰਗ ਜੀ ਕੱਲ ਆਏ ਆ, ਲਲਕਾਰਾ ਮਾਰਿਆ ਉਹਨਾਂ ਨੇ।
ਸਰ, ਤੁਹਾਡੇ ਪੁਰਾਣੇ ਸਾਥੀ ਆ ਪਹੁੰਚ ਚੁੱਕੇ ਨੇ ਲੁਧਿਆਣੇ 'ਚ। ਉਹ ਕਹਿੰਦੇ ਵੀ ਉਹਨਾਂ ਨੇ 10 ਸਾਲ ਫੋਨ ਹੀ ਨਹੀਂ ਚੱਕਿਆ ਕਹਿੰਦੇ।
ਮੈਂ ਤਾਂ ਕੁਝ ਨਹੀਂ ਗੱਲ ਕਰਦਾ, ਨਿੱਜੀ ਹਮਲਿਆਂ 'ਚ ਕੁਝ ਨਹੀਂ ਲੱਭਣਾ। ਮੈਨੂੰ ਮਾੜਾ ਕਹਿ ਲਓ, ਚੰਗਾ ਕਹਿ ਲਓ, ਮੈਂ ਉਹਨਾਂ ਨੂੰ ਸਿਰਫ ਡਿਵੈਲਪਮੈਂਟ ਦੀ ਗੱਲ ਕਰਨੀ ਆ। ਮੈਂ ਤਾਂ ਮੋਦੀ ਜੀ ਦੀ ਸਰਕਾਰ ਬਣਨੀ ਆ, ਇਸ ਕਰਕੇ ਮੋਦੀ ਜੀ ਤੋਂ ਜੋ ਕੁਛ ਉਰੇ ਲਿਆ ਸਕਦਾ, ਉਸ ਕਰਕੇ ਮੈਂ ਬੀਜੇਪੀ 'ਚ ਇਲੈਕਸ਼ਨ ਲੜ ਰਿਹਾ।
ਐਮਪੀ ਸਾਹਿਬ, ਕੱਲ ਸੀਐਮ ਸਾਹਿਬ ਲੁਧਿਆਣੇ ਆਏ ਆ, ਉਹ ਕਹਿੰਦੇ ਕਿ ਰਵਨੀਤ ਬਿੱਟੂ ਦੇ ਨਾਲ ਮੇਰੀ ਦੋਸਤੀ ਦੀ ਜਿਹੜੀ ਗੱਲ ਆ ਰਹੀ ਹੈ, ਤਾਂ ਉਹ ਕਹਿੰਦੇ ਕਿ ਮੈਂ ਆਪਣੇ ਕੈਂਡੀਡੇਟ ਦੇ ਨਾਲ ਖੜਾ ਤੇ ਰਵਨੀਤ ਬਿੱਟੂ ਦੇ ਨਾਲ ਨਹੀਂ ਕਹਿੰਦੇ।
ਇਹ ਉਹਨਾਂ ਨੂੰ ਕਿਉਂ ਕਹਿਣਾ ਪਿਆ, ਕਿਉਂ ਕਹਿਣਾ ਪਿਆ ਉਹਨਾਂ ਨੂੰ ਇਹ?
ਅੱਛਾ ਸਰ, ਕੱਲ ਜਿਹੜਾ ਇੱਥੋਂ ਆਏ ਸੀਗੇ ਰਾਜਾ ਜੀ ਆਏ ਸੀਗੇ ਰੈਲੀ ਦੇ ਵਿੱਚ, ਕਹਿੰਦੇ ਵੀ ਸੰਜੇ ਤਲਵਾਰ ਨੂੰ ਬਿੱਟੂ ਨੇ ਕਿਹਾ ਕਿ ਵੋਟ ਕਾਂਗਰਸ ਨੂੰ ਪਾਓ।
ਰਾਜਾ ਵੜਿੰਗ
ਕਿਹਨੂੰ ਕਿਹਾ?
ਤੁਹਾਨੂੰ ਮਤਲਬ ਕਿਹਾ ਵਾ ਵੀ ਤੁਹਾਡੀ ਗੱਲ ਹੋਈ ਆ, ਕਹਿੰਦੇ ਵੋਟ ਕਾਂਗਰਸ ਨੂੰ ਪਾਓ, ਕਹਿੰਦੇ ਉੱਥੇ ਪ੍ਰਚਾਰ ਚੱਲ ਰਿਹਾ ਸੀ।
ਬਿੱਟੂ ਕਹਿੰਦਾ ਸੰਜੇ ਨੂੰ ਵੋਟ ਪਾਉਣੀ ਪੰਜੇ ਨੂੰ।
ਬਿੱਟੂ ਕਹਿੰਦਾ ਸੰਜੇ ਨੂੰ ਕਹਿੰਦਾ ਵੋਟ ਪਾਉਣੀ ਕਾਂਗਰਸ ਨੂੰ।
ਮੈਂ ਯਾਰ ਇਹ ਕੋਈ
ਇੱਕ ਸੁਖਬੀਰ ਬਾਦਲ ਦਾ ਵੀ ਕੱਲ ਬਿਆਨ।
ਹੁਣ
ਮੈਂ ਸੰਜੇ ਨੂੰ ਕਿਉਂ ਕਹੂੰਗਾ ਵੀ ਤੂੰ ਮੈਨੂੰ ਵੋਟ ਪਾ?
ਨਹੀਂ, ਉੱਥੇ ਪ੍ਰਚਾਰ ਹੋ ਰਿਹਾ ਸਰ, ਅਸੀਂ ਨਹੀਂ ਕਹਿ ਰਹੇ, ਅਸੀਂ ਨਹੀਂ ਕਹਿ ਰਹੇ ਸੀਗੇ,
ਉੱਥੇ ਨਾਰੇ ਵੀ ਲੱਗ ਰਹੇ ਸੀ ਕਿ ਬਿੱਟੂ ਕਹਿੰਦਾ ਸੰਜੇ ਨੂੰ ਵੋਟ ਪਾਉਣੀ ਪੰਜੇ ਨੂੰ।
ਉੱਥੇ ਪ੍ਰਚਾਰ ਚੱਲ ਰਿਹਾ ਸਰ।
ਤੇ ਮੇਰਾ ਸੰਜੇ ਨਾਲ ਕੀ ਲੈਣਾ ਦੇਣਾ ਜੀ?
ਐਮਪੀ ਸਾਹਿਬ, ਕੱਲ ਸੁਖਬੀਰ ਬਾਦਲ ਆਏ ਨੇ, ਉਹਨਾਂ ਨੇ ਜ਼ਿਕਰ ਕੀਤਾ।
ਸੰਜੇ ਪ੍ਰਧਾਨ ਆ ਕਾਂਗਰਸ ਦਾ, ਉਹ ਕਾਂਗਰਸ ਨੂੰ ਹੀ ਵੋਟ ਪਾਊਗਾ, ਹੋਰ ਕਿਹਨੂੰ ਪਾਊਗਾ? ਮੈਨੂੰ ਪਾਊਗਾ? ਇਹਦਾ ਮਤਲਬ ਉਹਨਾਂ ਨੂੰ ਇਹ ਸ਼ੱਕ ਆ, ਉਹਨਾਂ ਨੂੰ ਆਪਣੇ ਸੰਜੇ ਤੇ ਵਿਸ਼ਵਾਸ ਨਹੀਂ।
ਸੁਖਬੀਰ ਬਾਦਲ।
ਇਹ ਨਾਰੇ ਲਾਉਣੇ ਪੈ ਰਹੇ ਆ ਵੀ ਉਹ ਵੋਟ ਆ ਜਿਹੜੀ ਉਹ ਪੰਜੇ ਨੂੰ ਪਾਊਗਾ।
ਕਮਾਲ ਆ ਯਾਰ, ਉਹ ਪੰਜੇ ਨੂੰ ਹੀ ਪਾਊਗਾ, ਕਿਉਂ ਤੁਸੀਂ ਉਹਤੇ ਸ਼ੱਕ ਕਰੀ ਜਾਂਦੇ ਹੋ ਯਾਰ?
ਬਿੱਟੂ ਜੀ, ਕੱਲ ਲੋਕਾਂ ਨੇ ਵੜਿੰਗ ਸਾਹਿਬ ਦਾ ਵਿਰੋਧ ਵੀ ਕੀਤਾ ਤੇ ਕਿਹਾ ਕਿ
ਮੈਂ ਉਸ ਤੇ ਕੁਝ ਨਹੀਂ ਕਹਿਣਾ, ਮੈਂ ਆਪਣੀ ਗੱਲ ਕਰ ਸਕਦਾ ਵੀ ਮੈਂ ਉਰੇ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਸਿਰਫ ਲੁਧਿਆਣੇ ਦੀ ਡਿਵੈਲਪਮੈਂਟ ਲਈ, ਲੋਕਾਂ ਦੀ ਅਮਨ ਸ਼ਾਂਤੀ ਲਈ, ਇਸ ਕਰਕੇ ਮੈਂ ਇਲੈਕਸ਼ਨ ਲੜ ਰਿਹਾ।
ਇੱਕ ਸੁਖਵੀਰ ਬਾਦਲ ਜੀ ਕੱਲ ਆਏ ਸੀ, ਉਹ
ਸਰ, ਹਸਪਤਾਲ ਨੂੰ ਲੈ ਕੇ
ਤੁਹਾਡੇ ਤੇ ਕੱਲ ਸ਼ਰਾਬ ਦੀ ਬੋਤਲ ਦਾ ਜ਼ਿਕਰ ਕੀਤਾ।
ਕਹਿੰਦੇ ਬਿੱਟੂ ਜੀ ਦਾਰੂ ਪੀ ਕੇ ਸੌਂ ਜਾਂਦੇ ਨੇ।
ਕਹਿੰਦੇ ਜਿਹੜੇ ਸਾਡੇ ਉਮੀਦਵਾਰ ਆ, ਅੰਮ੍ਰਿਤ ਛਕਿਆ ਹੋਇਆ ਵਾ, ਰਵਨੀਤ ਸਿੰਘ ਬਿੱਟੂ ਦਾਰੂ ਪੀ ਕੇ ਬੋਤਲ ਖਾਲੀ ਕਰਦਾ ਰਾਤ।
ਉਹ ਕਹਿੰਦੇ
ਕੌਣ ਕਹਿੰਦੇ ਜੀ?
ਸੁਖਬੀਰ
ਬਾਦਲ ਸਾਹਿਬ ਕਹਿੰਦੇ ਸੀ, ਸੁਖਬੀਰ ਬਾਦਲ ਜੀ।
ਤੇ ਕਹਿੰਦੇ ਤੁਹਾਡੇ ਕੈਂਡੀਡੇਟ ਤਾਂ ਅੰਮ੍ਰਿਤ ਛਕਿਆ ਵੀ ਬੋਤਲ ਨਾ ਪਾਓ।
ਨੌਜਵਾਨਾਂ ਦੇ ਦਿਲਾਂ ਦੀ ਧੜਕਣ ਵਿਪਨ ਸੂਦ ਕਾਕਾ ਜੀ ਦੇ ਲਈ ਅੱਜ ਇੱਥੇ ਸਾਰੇ ਪਹੁੰਚੇ ਨੇ।
ਮੈਂ ਕੁਛ ਨਹੀਂ, ਮੈਂ ਦੇਖੋ ਤੁਸੀਂ ਮੈਨੂੰ ਜਾਣਦੇ ਹੋ ਸਾਰਾ ਕੁਝ, ਇਸ ਗੱਲ ਦਾ ਕੋਈ ਜਵਾਬ ਆ ਯਾਰ?
ਨਹੀਂ, ਅਸੀਂ ਨਹੀਂ ਕਹਿ ਰਹੇ।
ਜੀ।
ਭਾਰਤੀ ਜਨਤਾ ਪਾਰਟੀ ਦੇ
ਅੱਜ ਰਾਜਾ ਵੜਿੰਗ ਜੀ ਕਹਿੰਦੇ ਕਿ
ਅੱਛਾ, ਇੱਕ ਲੋਕ
ਸਾਰੇ ਹੀ ਭਰਾ ਪਹੁੰਚਣ ਦਾ
ਚੁਣਾਵੀ ਸੈਲਾਨੀ ਹੈ ਬਿੱਟੂ,
ਹੈ ਜੀ,
ਧੰਨਵਾਦ।
ਚੁਣਾਵੀ ਸੈਲਾਨੀ ਹੈ ਬਿੱਟੂ, ਰਾਜਾ ਵੜਿੰਗ ਜੀ ਦਾ ਕਹਿਣਾ ਅੱਜ ਜੇ ਚੁਣਾਵ ਦੇ।
ਕੁਛ ਕਹਿ ਉਹਨਾਂ ਨੂੰ ਮਾਰ, ਮੈਂ ਸਿਰਫ ਡਿਵੈਲਪਮੈਂਟ ਤੇ ਗੱਲ ਕਰਨੀ ਆ, ਮੈਂ ਕਿਸੇ ਬਾਰੇ ਕੁਛ ਨਹੀਂ, ਮੇਰੇ ਲਈ ਸਭ ਸਤਿਕਾਰ।
ਹੁਣ ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਕੀ ਹੈ ਜੀ?
ਐਮਪੀ ਸਾਹਿਬ, ਤੁਸੀਂ
ਸਿਰਫ ਮੋਦੀ ਜੀ ਨਾਂ ਤੇ, ਤਰੱਕੀ ਦੇ ਨਾਂ ਤੇ, ਡਿਵੈਲਪਮੈਂਟ ਦੇ ਨਾਂ ਤੇ ਵੋਟ ਪਾਉਣ। ਜੋ ਮੋਦੀ ਜੀ ਦਾ ਭਰੋਸਾ ਏ, ਮੋਦੀ ਜੀ ਦਾ ਵਿਸ਼ਵਾਸ ਆ, ਨਾ ਖਾਊਂਗਾ ਨਾ ਖਾਣੇ ਦੂੰਗਾ, ਉਹ ਤੇ ਵੋਟ ਪਾਉਣ।
ਜੀ।
ਨਹੀਂ, ਪੁਰਾਣੀ ਦੋਸਤੀ ਤਾਂ ਨਹੀਂ ਨਿਭਾ ਰਹੇ ਜੀ। ਪਹਿਲਾਂ ਤਾਂ ਤੁਸੀਂ ਬਿਆਨ ਦਿੱਤੇ ਸੀਗੇ ਪਰ।
ਗੱਲਾਂ ਖਤਮ ਯਾਰ, ਉਹ 'ਚ ਤਮਾਸ਼ਾ ਥੋੜੀ ਆ ਵੀ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਕਰੀ ਜਾਓ, ਉਹਦੇ ਨਾਲ ਕੀ ਲੱਭਣਾ ਏ? ਗੱਲ ਏਜੰਡੇ ਦੀ ਕਰੋ।